ਅੱਜ ਅਸੀਂ ਸ਼੍ਰੀ ਭੈਣੀ ਸਾਹਿਬ ਆਏ ਹਾਂ। ਸਤਿਗੁਰ ਉਦੇ ਸਿੰਘ ਜੀ ਦੇ ਹੇਠ ਸ਼ਹੀਦ ਬਿਸ਼ਨ ਸਿੰਘ ਦੇ ਵਾਰਿਸ ਦਾ ਪ੍ਰੋਗਰਾਮ ਚੱਲ ਰਿਹਾ ਹੈ। ਇੱਥੇ ਛੋਟੇ ਛੋਟੇ ਬੱਚੇ ਦੂਰੋਂ ਨੇੜੇ ਸਭ ਪਾਸੇ ਤੋਂ ਆ ਕੇ ਆਪਣਾ ਹੁਨਰ ਦਿਖਾ ਰਹੇ ਹਾਂ। ਆ ਜਾਓ, ਅੱਜ ਅਸੀਂ ਇੰਟਰੋਡਿਊਸ ਕਰਾਉਂਦੇ ਹਾਂ ਗੁਰਦੇਵ ਸਿੰਘ ਚੀਮਾ ਜੀ ਨੂੰ, ਜੋ ਕਿ ਸ਼੍ਰੀ ਭੈਣੀ ਸਾਹਿਬ ਦੇ ਰਹਿਣ ਵਾਲੇ ਨੇ, ਤੇ ਹਰਮੀਤ ਸਿੰਘ ਜੀ, ਜਿਹੜੇ ਕਿ ਸੁੰਦਰ ਨਗਰ ਦੇ ਰਹਿਣ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦੱਸੋ ਬੱਚਿਆਂ ਬਾਰੇ ਤੁਸੀਂ, ਤੁਹਾਨੂੰ ਕਿਵੇਂ ਲੱਗਦਾ ਪਿਆ ਐਵੇਂ?
ਹਾਂਜੀ, ਵੇਖੋ ਜੀ, ਜਿਹੜਾ ਬੱਚਿਆਂ ਨੂੰ ਜਿਹੜੇ ਸ਼ੁਰੂ ਤੋਂ ਸੰਸਕਾਰ ਮਿਲਦੇ ਨੇ ਨਾ, ਉਹਨਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਇਹ ਜਿਹੜੀ ਛੋਟੀ ਪਨੀਰੀ ਹੈ, ਅਸੀਂ ਇਹਨਾਂ ਨੂੰ ਸ਼ਹੀਦ ਬਿਸ਼ਨ ਸਿੰਘ ਦੇ ਵਾਰਸ ਜਿਹੜਾ ਪ੍ਰੋਗਰਾਮ ਅਸੀਂ ਆਯੋਜਿਤ ਕੀਤਾ ਹੈ ਵਿਸ਼ਵ ਨਾਮਧਾਰੀ ਵਿਦਿਅਕ ਜਥੇ ਵੱਲੋਂ ਸ੍ਰੀ ਭੈਣੀ ਸਾਹਿਬ ਦੇ ਹੋਲੇ ਮਹੱਲੇ ਦੇ ਉੱਪਰ, ਜਿਹੜਾ ਕਿ 27 ਤਰੀਕ ਤੋਂ ਲੈ ਕੇ 31 ਮਾਰਚ 2024 ਤੱਕ ਆਯੋਜਿਤ ਕੀਤਾ ਗਿਆ ਹੈ। ਇਸ ਦੇ ਦਰਮਿਆਨ 27, 28, 29, 30 4 ਦਿਨ ਦਾ ਜਿਹੜਾ ਪ੍ਰੋਗਰਾਮ ਆ ਇਹ ਆਯੋਜਿਤ ਕੀਤਾ ਗਿਆ। ਇਹਦੇ ਵਿੱਚ ਛੋਟੇ ਬੱਚੇ ਜਿਨ੍ਹਾਂ ਦੀ ਉਮਰ 5 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਨੇ, ਉਹ ਸਾਰੇ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਉਹਨਾਂ ਬੱਚਿਆਂ ਨੂੰ ਅਸੀਂ ਇੱਕ ਮੈਸੇਜ ਰਾਹੀਂ ਕਨਵੇ ਕੀਤਾ ਉਹਨਾਂ ਨੂੰ ਵੀ ਤੁਸੀਂ ਕੋਈ ਵੀ saakhi ਸਤਿਗੁਰਾਂ ਦੀ, ਸ਼ਹੀਦ ਬਿਸ਼ਨ ਸਿੰਘ ਦੀ saakhi, ਕੋਈ ਗੁਰਬਾਣੀ ਦੀਆਂ ਪੰਕਤੀਆਂ ਅਤੇ ਜਪਜੀ ਸਾਹਿਬ ਦੀਆਂ 5 ਪੌੜੀਆਂ, 10 ਪੌੜੀਆਂ, ਰਹਿਤਨਾਮਾ, ਅਰਦਾਸ, 35 ਅੱਖਰੀ, ਅਲੱਗ-ਅਲੱਗ ਸਾਰੇ ਜਿਹੜੇ ਇਹ ਮੈਨੂੰ ਇਹਦੇ ਵਿੱਚ ਤਿਆਰ ਕੀਤੇ ਗਏ ਸੀ। ਇਹ ਸਾਰੇ ਸਬਜੈਕਟ ਇਹਨਾਂ ਨੂੰ ਦਿੱਤੇ ਗਏ ਸੀ। ਉਹ ਬੱਚੇ, ਛੋਟੇ ਛੋਟੇ ਬੱਚੇ, ਤੁਸੀਂ ਵੇਖੋਗੇ ਕਿ ਉਹਨਾਂ ਨੇ ਬੜੀ ਉਤਸੁਕਤਾ ਦੇ ਨਾਲ, ਬੜੀ ਤੇਜ਼ੀ ਦੇ ਨਾਲ, ਬੜੇ ਸ਼ੌਂਕ ਰੀਝ ਦੇ ਨਾਲ ਇਹ ਚੀਜ਼ਾਂ ਨੂੰ ਤਿਆਰ ਕਰਕੇ ਇਹ ਸਾਹਮਣੇ ਸਾਧ ਸੰਗਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਹੜਾ ਕਿ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਪਹਿਲੇ ਦਿਨ 27 ਤਰੀਕ ਨੂੰ ਘੱਟ ਤੋਂ ਘੱਟ ਵੀ ਇੱਥੇ 120 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ। ਇਹਦਾ ਟਾਈਮ ਹੈ ਸਵੇਰੇ 10 ਤੋਂ ਲੈ ਕੇ 12 ਵਜੇ ਤੱਕ ਅਤੇ ਸ਼ਾਮੀ 4 ਤੋਂ ਲੈ ਕੇ 6 ਵਜੇ ਤੱਕ ਰੋਜ਼। ਅੱਜ ਕੱਲ੍ਹ ਇਹਦੇ ਵਿੱਚ 120 ਬੱਚੇ ਸੀ ਅਤੇ ਅੱਜ ਮੈਨੂੰ ਲੱਗਦਾ 200 ਤੋਂ ਉੱਪਰ ਬੱਚਿਆਂ ਦੀ ਗਿਣਤੀ ਪਹੁੰਚ ਚੁੱਕੀ ਹੈ। ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਹੈ, ਬੜੀ ਸ਼ੌਂਕ ਦੇ ਨਾਲ ਉਹ ਇਸ ਜਿਹੜਾ ਆਓ ਸ਼ਹੀਦ ਬਿਸ਼ਨ ਸਿੰਘ ਦੇ ਵਾਰਸ ਦੇ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ ਹੈ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਅਸੀਂ ਹੋਰ ਬੱਚਿਆਂ ਨੂੰ ਦੇਵਾਂਗੇ, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਉਹਦੇ ਵਿੱਚ ਅਸੀਂ ਚੇਂਜ ਕਰਾਂਗੇ। ਬੱਚਿਆਂ ਨੂੰ ਉਹਦੇ ਵਿੱਚ ਅਸੀਂ ਉਹਨਾਂ ਦਾ ਕੰਪੀਟੀਸ਼ਨ ਰੱਖਾਂਗੇ। ਉਹ ਹੁਣ ਉਹਨਾਂ ਦੇ ਜਿਹੜੀ ਸ਼ੁੱਧ ਗੁਰਬਾਣੀ ਦੇ ਵਿੱਚ ਵੀ ਉਹਨਾਂ ਨੂੰ ਉਹਦੇ ਵਿੱਚ ਪਹਿਲ ਦਿੱਤੀ ਜਾਊਗੀ, ਉਹਨਾਂ ਬੱਚਿਆਂ ਨੂੰ ਇਨਾਮ ਦਿੱਤਾ ਜਾਏਗਾ।
ਬਹੁਤ ਵਧੀਆ ਉਪਰਾਲਾ ਹੈਗਾ ਹੈ। ਬੱਚਿਆਂ ਨੂੰ ਥੋੜ੍ਹਾ ਜਿਹਾ ਗਿਫਟ ਦਾ ਵੀ ਹੁੰਦਾ ਹੈ ਤੇ ਇਸ ਕਰਕੇ ਉਹਨਾਂ ਨੇ ਆਪ ਜੀ ਨੇ ਗਿਫਟ ਵੀ ਰੱਖੇ ਨੇ। ਗਿਫਟਸ ਕਿਹੜੇ ਕਿਹੜੇ ਰੱਖੇ ਨੇ, ਦੱਸੋ?
ਗਿਫਟ 'ਚ ਅਸੀਂ ਬੱਚਿਆਂ ਨੂੰ ਬੈਗ, ਵਾਟਰ ਬੋਟਲ, ਚਾਕਲੇਟਸ ਔਰ ਪੈਨਸਿਲਸ ਵਗੈਰਾ। ਸਾਡਾ ਇਹਦਾ ਮੇਨ ਮੋਟਿਵ ਸੀਗਾ ਅਟੈਚ ਐਂਡ ਅਟਰੈਕਟ, ਮਤਲਬ ਬੱਚਿਆਂ ਨੂੰ ਆਪਣੇ ਗੁਰਬਾਣੀ ਵਾਲੇ ਪਾਸੇ, ਨਾਮਧਾਰੀ ਪੁਣੇ ਵਾਲੇ ਪਾਸੇ ਅਟਰੈਕਟ ਕਰਕੇ ਉਹਨਾਂ ਨੂੰ ਆਪਣੇ ਨਾਮ ਵਿਸ਼ਵ ਨਾਮਧਾਰੀ ਵਿਦਿਅਕ ਜਥੇ ਨਾਲ ਅਟੈਚ ਕਰਨਾ। ਇਹਦਾ ਮੇਨ ਮੋਟਿਵ ਜਿਹੜਾ ਸੀ, ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਦਿੱਤਾ ਸੀ, ਅਟੈਚ ਐਂਡ ਅਟਰੈਕਟ, ਤੇ ਅਸੀਂ ਉਹਦੇ ਉੱਤੇ ਹੀ ਚੱਲਦੇ ਹੋਏ ਜਿਹੜਾ ਹੈ ਇਹ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਬੱਚਿਆਂ ਨੇ ਬੜਾ ਭਾਰੀ ਉਤਸ਼ਾਹ ਦਿਖਾਇਆ ਹੈ। ਅਸੀਂ ਅੱਗੇ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਮੇਲਿਆਂ ਤੇ ਵੀ ਤੇ ਸਥਾਨਿਕ ਜਗ੍ਹਾ ਤੇ ਜਾ ਜਾ ਕੇ ਉਹ ਆਰਗੇਨਾਈਜ਼ ਕਰਾਂਗੇ, ਤਾਂ ਕਿ ਅਸੀਂ ਯੂਥ ਨੂੰ ਜਿਹੜਾ ਹੈ ਉਹ ਆਪਣੇ ਵਿਸ਼ਵ ਨਾਮਧਾਰੀ ਵਿਦਿਅਕ ਜਥੇ ਨਾਲ, ਨਾਮਧਾਰੀ ਪੰਥ ਨਾਲ ਜਿਹੜਾ ਹੈ ਉਹ ਜੋੜ ਸਕੀਏ। ਇਹ ਮੇਨ ਮੋਟਿਵ ਹੈ।
ਇਸ ਜਿਹੜਾ ਹੋਲੇ ਮਹੱਲੇ ਦੇ ਮੌਕੇ ਤੇ ਜਿਹੜਾ ਅਸੀਂ ਇਹ ਆਓ ਵੀ ਸ਼ਹੀਦ ਬਿਸ਼ਨ ਦੇ ਵਾਰਸ ਦਾ ਪ੍ਰੋਗਰਾਮ ਆਯੋਜਿਤ ਕੀਤਾ, ਇਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਵੀ ਬੱਚੇ ਆਏ ਹੋਏ ਨੇ। ਉਹਨਾਂ ਨੇ ਸਪੈਸ਼ਲ ਇਸ ਪ੍ਰੋਗਰਾਮ ਦੇਖ ਕੇ ਉਹਨਾਂ ਨੇ ਬਹੁਤ ਰੋਚਕਤਾ ਦਿਖਾਈ ਹੈ, ਉਹ ਬੜੇ ਖੁਸ਼ ਹੋਏ ਨੇ ਉਹ, ਕਿਉਂਕਿ ਮੇਲੇ ਵਿੱਚ ਆਉਣ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਦੋ ਕੰਮ ਹੋ ਗਏ ਉਹਨਾਂ ਦਾ। ਇੱਕ ਤੇ ਉਹਨਾਂ ਦਾ ਸਟੇਜ 'ਤੇ ਆ ਕੇ ਉਹਨਾਂ ਦਾ ਝਾਕਾ ਉਤਰ ਗਿਆ ਅਤੇ ਉਹ ਬੜੇ ਖੁਸ਼ ਹੋਏ ਨੇ। ਉਹ ਕਹਿੰਦੇ ਵੀ ਅੱਗੇ ਤੋਂ ਅਗਲੇ ਅਗਲੇ ਅੱਸੂ ਦੇ ਮੇਲੇ 'ਤੇ ਵੀ ਕਹਿੰਦੇ ਵੀ ਇੱਦਾਂ ਦਾ ਪ੍ਰੋਗਰਾਮ ਅਸੀਂ ਆਯੋਜਿਤ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਬੱਚੇ ਆਪਣੀ ਸੰਸਥਾ ਦੇ ਨਾਲ ਆਪਣੇ ਨਾਮਧਾਰੀ ਸਿੱਖੀ ਦੇ ਵਿੱਚ ਜੁੜੇ ਰਹਿਣ ਅਤੇ ਸਤਿਗੁਰੂ ਉਦੇ ਸਿੰਘ ਜੀ ਦੀ ਚੜ੍ਹਦੀ ਕਲਾ ਰਵੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਆਪ ਜੀ ਦਾ ਬਹੁਤ ਬਹੁਤ।
ਜਗਤ ਜਲੰਦਾ ਰਖ ਲੈ ਪਿਆਰਿਆ, ਜਗਤ ਜਲੰਦਾ ਰਖ ਲੈ, ਜਗਤ ਜਲੰਦਾ ਰਖ ਲੈ ਪਿਆਰਿਆ, ਜਗਤ ਜਲੰਦਾ ਰਖ ਲੈ। ਹੋ ਆਪਣੀ ਕਿਰਪਾ ਧਾਰ, ਹੋ ਆਪਣੀ ਕਿਰਪਾ ਧਾਰ, ਹੋ ਆਪਣੀ ਕਿਰਪਾ ਧਾਰ ਮੇਰਿਆ ਪਿਆਰਿਆ ਸਾਹਿਬਾ ਹੋ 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 ਹੋ। ਜਿਤ ਦੁਆਰੈ ਉਬਰੈ ਪਿਆਰਿਆ, ਜਿਤ ਦੁਆਰੈ ਉਬਰੈ, ਜਿਤ ਦੁਆਰੈ ਉਬਰੈ ਪਿਆਰਿਆ, ਜਿਤ ਦੁਆਰੈ ਉਬਰੈ, ਜਿਤ ਦੁਆਰੈ ਉਬਰੈ ਪਿਆਰਿਆ, ਜਿਤ ਦੁਆਰੈ ਉਬਰੈ। ਤਿੱਥੇ ਲੈ ਹੋ ਉਬਾਰ, ਹੋ ਤਿੱਥੇ ਲੈ ਹੋ ਉਬਾਰ, ਹੋ ਤਿੱਥੇ ਲੈ ਹੋ ਉਬਾਰ ਮੇਰਿਆ ਪਿਆਰਿਆ ਸਾਹਿਬਾ ਹੋ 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 ਹੋ।
ਨਾਮ ਹਰਨਾਮ ਸਿੰਘ ਹੈ। ਅੱਜ ਮੈਂ ਜਪਜੀ ਸਾਹਿਬ ਸੁਣਾਉਣ ਜਾ ਰਿਹਾ ਹਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ।
ਮਾਤਾ ਗੁਜਰੀ ਦੇ ਅਸੀਂ ਲਾਡਲੇ, ਮਾਤਾ ਜੀਤੋ ਦੇ ਲਾਲ, ਸਾਡੇ ਸ਼ੇਰਾਂ ਵਰਗੇ ਹੌਸਲੇ ਤਾਂ ਹਾਥੀਆਂ ਵਰਗੀ ਚਾਲ।
ਗੁਰਚੇਤਨ ਸਿੰਘ ਫਗਵਾੜਾ ਤੋਂ। ਇਸ ਤੋਂ ਬਾਅਦ ਮਹੇਸ਼ਿੰਦਰ ਸਿੰਘ ਸ਼੍ਰੀ ਭੈਣੀ ਸਾਹਿਬ, ਹਰਦਿਆਲ ਸਿੰਘ ਸ਼੍ਰੀ ਭੈਣੀ ਸਾਹਿਬ।
ਸਾਨੂੰ ਜਿੱਥੇ ਗੁਰੂ ਨਾਨਕ ਨੇ ਤੋਰਿਆ ਸੀ, ਅਸੀਂ ਫਿਰ ਉੱਥੇ ਹੀ ਜਾ ਕੇ ਖੜ੍ਹ ਗਏ ਹਾਂ। ਅਸੀਂ ਹੰਸ ਸਮਾਨ ਸਰੋਵਰਾਂ ਦੇ ਫਿਰ ਮਾਇਆ ਦੇ ਚਿੱਕੜ 'ਚ ਵੜ ਗਏ ਹਾਂ। ਉਹਨੇ ਇੱਕ ਅਕਾਲ ਨਾਲ ਜੋੜਿਆ ਸੀ, ਅਸੀਂ ਫੇਰ ਬਾਬੀ ਪਖੰਡੀਆਂ ਦੇ ਹੱਥੇ ਚੜ੍ਹ ਗਏ ਹਾਂ। ਗੁਰੂ ਬਾਬੇ ਨੇ ਸਮਝਾਇਆ ਸੀ ਬੜਾ, ਲੇਕਿਨ ਹੱਲੇ ਤੀਕ ਵੀ ਸਮਝ ਨਾ ਆਈ ਸਾਨੂੰ। ਬਾਬਾ ਨਾਨਕ ਹੈ ਪਿਆਰ ਦਾ ਉਹ ਕੂਆ, ਆਪ ਹਰ ਇੱਕ ਪਿਆਸੇ ਦੇ ਪਾਸ ਗਿਆ। ਜਿੱਥੇ ਜਿੱਥੇ ਕੋਈ ਪਿਆਸਾ ਨਜ਼ਰ ਆਇਆ, ਉੱਥੇ ਉਹਦੀ ਬੁਝਾਉਣ ਲਈ ਪਿਆਸ ਗਿਆ। ਕਿਧਰੇ ਭਾਗੋ ਦਾ ਸਰੂਨ ਗਰੂਨ ਕੀਤਾ, ਕਿਧਰੇ ਭਾਗੋ ਨੂੰ ਦੇਣ ਪ੍ਰਗਾਸ ਗਿਆ। ਸਿੱਧ ਕਰਨ ਸਿੱਧੇ ਨਾਨਕ ਮੱਕੇ ਪਹੁੰਚਿਆ, ਕੌੜੇ ਮਿੱਠੇ ਘੜਨ ਮਿਠਾਸ ਗਿਆ। ਸਤਿ ਸ੍ਰੀ ਅਕਾਲ।
ਮੇਰਾ ਨਾਮ ਹਰਮਨ ਸਿੰਘ ਹੈ। ਮੈਂ ਅੱਜ ਤੁਹਾਨੂੰ ਗੁਰੂ ਨਾਨਕ ਦੇਵ ਜੀ ਅਤੇ ਵਲੀ ਕੰਧਾਰੀ ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਕਈ ਭਗਤ ਇੱਕ ਪਹਾੜ ਦੇ ਥੱਲੇ ਬੈਠੇ ਹੋਏ ਸਨ ਤੇ ਉੱਥੇ ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਮੈਨੂੰ ਪਿਆਸ ਲੱਗੀ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਇਹ ਪਹਾੜ ਉੱਤੇ ਵਲੀ ਕੰਧਾਰੀ ਰਹਿੰਦਾ ਹੈ, ਉਸ ਦੇ ਕੋਲ ਇੱਕ ਪਾਣੀ ਦਾ ਖੂਹ ਹੈ।
ਮੇਰਾ ਨਾਮ ਸੰਤ ਕੌਰ ਹੈ। ਅੱਜ ਮੈਂ ਗੁਰਮੁਖੀ ਅੱਖਰ ਸੁਣਾਉਣ ਜਾ ਰਹੀ ਹਾਂ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਾਈਆਂ ਚੱਚਾ ਛੱਛਾ ਜੱਜਾ ਝੱਜਾ ਨਈਆਂ।
ਮੇਰਾ ਨਾਮ ਬਸੰਤ ਕੌਰ ਹੈ ਤੇ ਅੱਜ ਮੈਂ ਇੱਕ saakhi ਸੁਣਾਉਣ ਜਾ ਰਹੀ ਹਾਂ। ਇੱਕ ਸਮੇਂ ਦੀ ਗੱਲ ਹੈ, ਮੇਰਾ ਪੂਰਾ ਪਰਿਵਾਰ ਅਮਰੋਹੇ 'ਚ ਰਹਿੰਦਾ ਹੁੰਦਾ ਸੀ। ਉਸ ਸਮੇਂ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੇ ਉੱਥੇ ਚਰਨ ਪਾਣੇ ਸੀ ਤੇ ਮੇਰੇ ਦਾਦਾ ਜੀ ਦੱਸਦੇ ਹੁੰਦੇ ਨੇ ਕਿ ਉਸ ਸਮੇਂ 'ਤੇ ਸਾਰੇ ਘਰ ਜੁਆਇਨ ਹੁੰਦੇ ਸੀ। ਇਸ ਲਈ ਪਾਤਸ਼ਾਹ ਜੀ ਦੇ ਆਉਣ 'ਤੇ ਸਾਰਿਆਂ ਨੇ ਕੰਮ ਵੰਡ ਲਏ। ਸਾਰਿਆਂ ਨੇ ਕੰਮ ਵੰਡ ਲਏ। ਮੇਰੇ ਪੜਦਾਦਾ ਜੀ ਅਤੇ ਉਹਨਾਂ ਦੇ ਵੱਡੇ ਭਰਾ ਨੂੰ ਸ਼੍ਰੀ ਭੈਣੀ ਸਾਹਿਬ ਤੋਂ ਆਏ ਲਾਂਗਰੀਆਂ ਦੇ ਨਾਲ ਲੰਗਰ ਦਾ ਕੰਮ ਸੰਭਾਲਣਾ ਸੀ ਅਤੇ ਜਿੱਥੇ ਉਹਨਾਂ ਨੇ ਲੰਗਰ ਬਣਾਉਣ ਲਈ ਚੁੱਲ੍ਹਾ ਬਾਲਣਾ ਸੀ, ਉੱਥੇ ਇੱਕ ਬਹੁਤ ਵੱਡਾ ਪੀਪਲ ਦਾ ਪੇੜ ਸੀ, ਜਿਹਦੇ ਉੱਪਰ ਬੰਦਰ ਵੀ ਸੀ ਅਤੇ ਇੱਕ ਮਧੂਮੱਖੀਆਂ ਦਾ ਬਹੁਤ ਵੱਡਾ ਛੱਤਾ ਵੀ ਸੀ। ਜਦੋਂ ਉਹਨਾਂ ਨੇ ਚੁੱਲ੍ਹਾ ਬਾਲਿਆ ਤਾਂ ਉਹਦਾ ਧੂੰਆਂ ਉੱਪਰ ਗਿਆ ਅਤੇ ਗਲਤੀ ਨਾਲ ਇੱਕ ਬੰਦਰ ਤੋਂ ਮੱਖੀਆਂ ਦਾ ਛੱਤਾ ਹਿੱਲ ਗਿਆ ਮੱਖੀਆਂ ਦਾ ਛੱਤਾ ਹਿੱਲ ਗਿਆ ਤੇ ਮੱਖੀਆਂ ਚਿੜ ਗਈਆਂ। ਮੱਖੀਆਂ ਨੂੰ ਚਿੜਿਆ ਦੇਖ ਉੱਥੇ ਸਾਰੇ ਲੋਕੀ ਆਪਣੇ ਘਰਾਂ ਵਿੱਚ ਚਲੇ ਗਏ। ਉੱਥੇ ਸਾਰੇ ਲੋਕੀ ਆਪਣੇ ਘਰਾਂ ਵਿੱਚ ਚਲੇ ਗਏ, ਪਰ ਮੇਰੇ ਪੜਦਾਦਾ ਜੀ ਅਤੇ ਉਹਨਾਂ ਦੇ ਵੱਡੇ ਭਰਾ ਉੱਥੇ ਲੰਗਰ ਦੇ ਵੱਲ ਧਿਆਨ ਦੇ ਰਹੇ ਸੀ, ਕਿਉਂਕਿ ਉਹ ਸੋਧ ਦਾ ਲੰਗਰ ਸੀ।
ਸਹਿਣ ਸਿਆਣਪਾ ਲੱਖ ਹੋਏ ਤੇ ਇਕ ਨਾ ਚੱਲੈ ਨਾਲ, ਕਿਸ ਸੱਚੇ ਆਇਆ ਹੋਇਆ ਤਾਂ ਤੇ ਇਕ ਨਾ ਚੱਲੈ ਨਾਲ। ਕੂੜਾ ਟੁੱਟੇ ਪਰ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਵਜਾਉਣਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ।